ਮੁੰਡਾ ਦੋਸਤ ਹੈ, ਕਹਿੰਦਾ ਜੀ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ ਟਿਕਟ ਬਾਰੇ। ਮੈਂ ਕਿਹਾ ਅੱਛਾ। ਕਹਿੰਦਾ ਹਾਂ, ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ ਅਕਾਲੀ ਦਲ ਦੀ? ਕਹਿੰਦਾ ਨਾ ਨਾ, ਉਲਟਾ। ਕਹਿੰਦਾ ਇਹ ਅਰਦਾਸ ਕਰਾਉਂਦਾ ਵੀ ਕਿਤੇ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ, ਪ੍ਰਮਾਤਮਾ ਬਚਾਈ ਰੱਖੇ ਇਹਨਾਂ ਟਿਕਟ ਤੋਂ। ਆਹ ਹਾਲਤ ਹੋਈ ਪਈ ਹੈ ਨਾ। ਪੰਜਾਬ ਨਾਲ ਧੱਕਾ ਕਰ ਰਿਹਾ। ਪਚਵੰਜਾ ਸੌ ਕਰੋੜ ਰੁਪਇਆ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ, ਐਨ ਐਚ ਐਮ ਦੇ ਪੈਸੇ ਰੋਕ ਰੱਖੇ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ ਆ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ। ਮੈਂ ਇਕੱਲਾ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਜਾਂਦਾ, ਗਵਰਨਰ ਨਾਲ ਲੜਦਾ, ਬੀਜੇਪੀ ਨਾਲ ਲੜਦਾ। ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਦਾ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲਾਂ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ ਚਾਲੀ ਡਿਗਰੀ ਪੰਜਾਹ ਡਿਗਰੀ ਟੈਂਪਰੇਚਰ ਹੋਊਗਾ, ਹਜੇ ਤਾਂ ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਵੱਧ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? ਬਤਾਲੀ। ਓਕੇ, बत्तीस के आसपास आया तो बताना, पंजाब बचाने निकलना है। ओ यस यस, ओ नो नो, ਬਸ ਆਇਆ। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ ਤੀਹ ਚਾਲੀ ਸਾਲ ਪੁਰਾਣੇ ਪੰਜ ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ। ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ ਦੋ ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜੇ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ ਚਾਰ ਘੰਟੇ ਲੱਗ ਗਏ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ।
ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ, ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ। ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ। ਤੇਈ ਸਾਲ ਦੀ ਰਹਿਣਗੇ। ਅੱਜ ਤੋਂ ਪੰਜ ਸੌ ਸਾਲ ਬਾਅਦ ਆਪਾਂ ਤਾਂ ਕਿੱਥੇ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ ਤੇਈ ਸਾਲ ਦਾ ਹੀ ਰਹੂਗਾ। ਆਹ ਹੁੰਦੀ ਹੈ ਕੁਰਬਾਨੀ। ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ। ਰਾਜਗੁਰੂ ਜਦੋਂ ਨਾਲ ਸੀਗੇ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ, ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਤਾਂ ਅਠਾਰਾਂ ਉੱਨੀ ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, ਉਸਕੋ ਵੀ ਲੋਕ ਕਭੀ ਸਟੇਜ 'ਤੇ ਪੜ੍ਹੇਂਗੇ। ਉਹ ਕਹਿੰਦੇ ਰਹਿਣ ਦੇ ਯਾਰ, ਤੂੰ ਕੀ ਲਿਖੇਗਾ, ਦੇਖਾਂਗੇ। ਫਿਰ ਫਿਰ ਦੋ ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਕਹਿੰਦੇ ਤੂੰ ਨਹੀਂ ਲਿਖ ਸਕਦਾ, ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ, ਅਰਲੀ ਮਾਰਨਿੰਗ ਚਾਰ ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਤੇ ਨਹੀਂ ਯਾਰ, ਲਿਖੂੰਗਾ। ਕਹਿੰਦੇ ਕਬ ਲਿਖੇਗਾ, ਪੰਦਰਾਂ ਮਿੰਟ ਮੇਂ ਫਾਂਸੀ ਹੈ। ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ, ਪਰ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ ਪੰਦਰਾਂ ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ ਦੇ। ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਉਣ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਆ ਆ ਆ ਹੀਰੇ ਅਸੀਂ ਗਵਾਏ ਆ, ਇਹਨਾਂ ਪਿੱਛੇ ਗਵਾਏ ਆ। ਉਸੇ ਬੰਦੇ ਨੂੰ ਜੇਲ੍ਹ 'ਚ ਪਾ ਕੇ ਕਹਿੰਦੇ ਕੇਜਰੀਵਾਲ ਦੇ ਵਿਰੁੱਧ ਬੋਲਦੇ, ਤੇ ਉਸੇ ਬੰਦੇ ਨੂੰ ਕਹਿੰਦੇ ਹੁਣ ਪਚਵੰਜਾ ਕਰੋੜ ਦਾ ਸਾਨੂੰ ਵੀ ਦੇ ਚੰਦਾ ਹੁਣ। ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ 'ਚ, ਨਾ ਹੀ ਲਿਆ ਸੀ। ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ 'ਚ ਅੱਠ ਹਜ਼ਾਰ ਕਰੋੜ, ਉਹ ਕਿਹੜੇ ਖਾਤੇ ਪਾਓਗੇ ਭਾਈ? ਨਾ, ਉਹ ਤਾਂ ਹਮਾਰਾ ਚੰਦਾ ਹੈ। ਲੈ ਸੋ ਵੀਰੋ, ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ। ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਹੋਰੀਂ ਵੀ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ। ਕੌਣ ਪੰਗਾ ਲੈਂਦਾ ਹੈ? ਅਗਲਾ ਕਹਿੰਦਾ ਛੱਡੋ ਪਰੇ ਯਾਰ, ਐਵੇਂ ਤੰਗ ਕਰਨਗੇ। ਫਿਰ ਉਹ ਵੀ ਕਹਿੰਦੇ ਛੱਡੋ ਪਰੇ, ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ। ਸੋ ਦੇਸ਼ ਵਾਸਤੇ ਲੜਨਾ, ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ। ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ। ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆ ਆਉਣ ਵਾਲੇ ਦੋ ਚਾਰ ਦਿਨਾਂ 'ਚ ਮਿਲਣ ਵਾਲਿਆਂ ਦੀ, ਉਹ 'ਚ ਮੇਰਾ ਨਾਮ ਹੈ। ਮੈਂ ਮਿਲ ਕੇ ਆਉਂਗਾ ਔਰ ਆਹ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜ ਕਲਾਂ ਗਏ ਸੀ, ਉੱਥੇ ਲੋਕ ਆਪ ਮੁਹਾਰੇ ਆਏ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ ਜੀ, ਚਟਾਨ ਵਾਂਗ ਖੜੇ ਹਾਂ। ਅਸੀਂ ਤਾਂ ਪੰਜਾਬੀ ਹਾਂ, ਜਿੱਥੇ ਖੜ ਗਏ ਖੜ ਗਏ, ਜਿੱਥੇ ਅੜ ਗਏ ਅੜ ਗਏ ਬਸ। ਸੋ ਇਸ ਕਰਕੇ ਆ ਤੁਹਾਡਾ ਅੱਜ ਇੱਥੇ ਆਉਣਾ ਸਾਡੇ ਲਈ ਬਹੁਤ ਸੁਖਦਾਇਕ ਹੈ ਕਿ ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਵੀ ਹਰਾਉਣਾ ਇਹਨਾਂ ਨੂੰ ਤੇ ਇਖਲਾਕੀ ਤੌਰ ਤੇ ਵੀ ਇਹਨਾਂ ਨੂੰ ਹਰਾਉਣਾ ਹੈ ਕਿ ਦੇਸ਼ ਕਿਸੇ ਦੇ ਬਾਪ ਦੀ ਜ਼ਗੀਰ ਨਹੀਂ ਹੈਗਾ, ਇਹ ਦੇਸ਼ ਸਾਡੇ ਬਜ਼ੁਰਗਾਂ ਨੇ ਲੈ ਕੇ ਦਿੱਤਾ ਸਾਨੂੰ। ਤੁਹਾਡਾ ਤਾਂ ਨਹੀਂ ਕੋਈ ਦਾਦਾ ਦਾਦੀ ਨਾਨਾ ਨਾਨੀ ਮਰਿਆ, ਉਹ ਦਸ ਲੱਖ ਬੰਦਾ ਤਾਂ ਸਾਡਾ ਹੀ ਸੀ ਜਿਹੜਾ ਲਕੀਰ ਕੱਢਤੀ ਜਿਹੜੀ ਸੰਤਾਲੀ ਵੇਲੇ ਮਰਨ ਦੀ, ਉਹ ਚ ਮਰੇ ਤਾਂ ਸਾਡੇ ਹੀ ਹੈ। ਸੋ ਆਪਣੇ ਆਪ ਨੂੰ ਇਹ ਸਮਝਣ ਲੱਗੇ ਕਿ ਅਸੀਂ ਭਾਗਿਆ ਵਿਧਾਤਾ ਬਣ ਗਏ, ਇੰਨੀ ਨਫ਼ਰਤ ਪੰਜਾਬ ਨੂੰ, ਇੰਨੀ ਨਫ਼ਰਤ। ਮੈਂ ਤਾਂ ਕਹਿੰਦਾ ਜੇ ਇਹਨਾਂ ਦਾ ਬੱਸ ਚੱਲੇ, ਇਹ ਜਨਗਣ ਮਨ ਚੋਂ ਪੰਜਾਬ ਦਾ ਨਾਮ ਕੱਢ ਦੇਣ। ਆਉਂਦਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ, ਉੱਥੇ ਯੂਪੀ ਪਾ ਦੇਣਗੇ, ਯੂਪੀ ਸਿੰਧ ਗੁਜਰਾਤ ਮਰਾਠਾ, ਵੀ ਛੱਟ ਕੱਢੋ ਪਰੇ। ਔਰ ਲਿਆਉਣਾ ਕਿਵੇਂ ਆਰਡੀਨੈਂਸ, ਕਿਹੜਾ ਕਿਸੇ ਨੂੰ ਪੁੱਛਣਾ, ਕਿਹੜਾ ਕੋਈ ਵੋਟ ਕਰਾਉਣਾ, ਪਾਰਲੀਮੈਂਟ 'ਚ ਲਿਆਉਣਾ ਵੀ ਆਹ ਬਦਲਿਆ ਜਾਂਦਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ ਜੀਤ ਹੋਈ, ਚਲੋ ਚਲੋ
ਚਲੋ ਬਿੱਲ ਪਾਸ। ਲੈ ਕਮਾਲ ਹੈ ਯਾਰ,
ਇਹ ਡੈਮੋਕ੍ਰੇਸੀ ਹੈ ਯਾਰ। ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹਨਾਂ ਨੇ ਸਦਾ ਤਾਂ ਨਹੀਂ ਰਹਿਣਾ। ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦਣ ਸਾਧ ਵਾਲਾ ਦਿਨ ਆ ਗਿਆ ਨਾ, ਤੁਸੀਂ ਦੇਖਿਓ
ਸਹੀ ਹੁੰਦਾ ਕੀ ਹੈ।
ਜਿਸ ਹੰਕਾਰ 'ਚ ਹੁਣ ਤੁਰੇ ਫਿਰਦੇ ਨੇ ਨਾ,
ਇਹ ਹੰਕਾਰ ਟੁੱਟਦੇ ਦੇਖਿਓ। ਕਹਿੰਦੇ ਜੀ ਹੰਕਾਰ ਦਾ ਤੇ ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ ਹੈ। ਸੋ ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਚੜ੍ਹਦੀ ਕਲਾ 'ਚ ਰਹਿਣਾ ਹੈ। ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ
ਤੇ ਆਪਣਾ ਜਿਹੜਾ ਲੀਡਰ ਹੈ ਉਹ ਪਹਿਲੀ ਵਾਰ ਜੇਲ੍ਹ ਨਹੀਂ ਗਿਆ। ਉਹ ਤਾਂ ਹਾਲਾਂਕਿ ਸ਼ੂਗਰ ਦੇ ਮਰੀਜ਼ ਨੇ, ਸ਼ੂਗਰ ਘਟ ਜਾਂਦੀ ਹੈ, ਵੱਧ ਵੀ ਜਾਂਦੀ ਹੈ।
ਟਿਕਟ ਬਾਰੇ। ਮੈਂ ਕਿਹਾ ਅੱਛਾ, ਕਹਿੰਦਾ ਹਾਂ ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ ਅਕਾਲੀ ਦਲ ਦੀ।
ਉਦੋਂ ਵੀ ਉਹਨਾਂ ਨੇ ਪੰਦਰਾਂ ਦਿਨ ਦਾ ਭੁੱਖ ਹੜਤਾਲ ਦਾ ਪ੍ਰੋਗਰਾਮ ਬਣਾ ਲਿਆ ਸੀ ਡਾਕਟਰ ਕਹਿੰਦੇ ਸੀ ਤੂੰ ਬਚਣਾ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਜੇ ਦੇਸ਼ ਹੀ ਮਰ ਰਿਹਾ ਫਿਰ ਮੈਂ ਬਚ ਕੇ ਕੀ ਕਰਨਾ, ਆਹ ਜਜ਼ਬੇ ਵਾਲਾ ਬੰਦਾ ਆਪਣਾ ਜਿਹੜਾ ਪ੍ਰਧਾਨ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ?
ਕਹਿੰਦਾ ਨਾ ਨਾ ਉਲਟਾ। ਕਹਿੰਦੇ ਇਹ ਅਰਦਾਸ ਕਰਾਉਂਦਾ ਕਿ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਆਹ ਸਾਰੇ ਤੁਸੀਂ ਮੇਰੇ ਜਰਨੈਲ ਹੋ,
ਪ੍ਰਮਾਤਮਾ ਬਚਾਈ ਰੱਖੇ ਟਿਕਟ ਤੋਂ।
ਮੈਂ ਤੁਹਾਡਾ ਸਿਪਾਹੀ ਹਾਂ। ਆਹ ਹਾਲਤ ਹੋਈ ਪਈ ਹੈ ਨਾ, ਜਰਨੈਲ ਬਣ ਕੇ ਅੱਗੇ ਲੱਗੋ। ਆਪਾਂ ਪੰਜਾਬ ਨੇ ਬਹੁਤ ਵੱਡੀਆਂ ਵੱਡੀਆਂ ਲਹਿਰਾਂ ਜਿੱਤੀਆਂ ਨੇ
ਪੰਜਾਬ ਨੇ ਹਮੇਸ਼ਾ ਦੇਸ਼ ਨੂੰ ਲੀਡ ਕੀਤਾ, ਭਾਵੇਂ ਆਜ਼ਾਦੀ ਦੀ ਜੰਗ ਹੋਵੇ, ਭਾਵੇਂ ਹਰਾ ਇਨਕਲਾਬ ਹੋਵੇ, ਪੰਜਾਬ ਲੀਡ ਕਰਦਾ, ਫਿਰ ਪਿੱਛੇ ਦੇਸ਼ ਚੱਲਦਾ। ਆਮ ਆਦਮੀ ਪਾਰਟੀ 'ਚ ਵੀ ਇਹੀ ਹੋਇਆ ਸੀਗਾ, ਸਾਰੇ ਮੁਲਕ 'ਚ ਬੀ ਖੜਾ ਖੰਡਾਇਆ ਸੀਗਾ, ਚਾਰ ਹਰੇ ਰੰਗ ਦੇ ਪੱਤੇ ਪੰਜਾਬ 'ਚੋਂ ਆਏ ਸੀ।
ਤੇ ਅੱਜ ਦਸ ਸਾਲਾਂ ਬਾਅਦ ਅੱਜ ਪੰਜਾਬ ਦੇ ਵਿੱਚ ਸਰਕਾਰ ਹੈ ਆਪਣੀ, ਕਿਉਂਕਿ ਪੰਜਾਬੀ ਨੇ ਇਹ ਨਵੇਂ
ਨਵੇਂ
ਇਨਕਲਾਬ ਨੂੰ, ਨਵੀਂ ਚੀਜ਼ ਨੂੰ ਬਹੁਤ ਜਲਦੀ ਅਡਾਪਟ ਕਰਦੇ ਨੇ।
ਤੇ ਆਪਾਂ ਇਮਾਨਦਾਰੀ ਨਾਲ ਕੰਮ ਕਰਨਾ। ਬਹੁਤ, ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਨੰਬਰਿੰਗ ਚੱਲ ਰਹੀ ਹੈ, ਨੰਬਰਿੰਗ। ਫਿਲਮ ਤਾਂ ਸ਼ੁਰੂ ਹੋਊਗੀ ਹਜੇ। ਇਸੇ ਕਰਕੇ ਤਾਂ ਡਰੇ ਫਿਰਦੇ ਨੇ ਇਹ ਵੀ ਯਾਰ ਬੜਾ ਪੰਗਾ ਪੈ ਗਿਆ। ਪਹਿਲਾਂ ਇਹਨਾਂ ਨੂੰ ਉਮੀਦ ਸੀ ਛੇ ਮਹੀਨੇ ਨਹੀਂ ਚੱਲਣੇ, ਫਿਰ ਕਹਿੰਦੇ ਸਾਲ ਤਾਂ ਨਹੀਂ ਕੱਟ ਸਕਦੇ, ਫਿਰ ਕਹਿੰਦੇ ਬਿਜਲੀ ਫ੍ਰੀ ਨਹੀਂ ਕਰ ਸਕਦੇ, ਫਿਰ ਕਹਿੰਦੇ ਕਰ ਤਾਂ ਦਿੱਤੀ ਪਰ ਜ਼ਿਆਦਾ ਦੇਰ ਚੱਲਣੀ ਨਹੀਂ, ਫਿਰ ਕਹਿੰਦੇ ਨੌਕਰੀਆਂ ਨਹੀਂ ਦਿੱਤੀਆਂ ਜਾਣੀਆਂ, ਹੁਣ ਕਹਿੰਦੇ ਬਸ ਕੇਜਰੀਵਾਲ ਅੰਦਰ ਹੋ ਗਿਆ, ਪਾਰਟੀ ਟੁੱਟ ਜੂ। ਅੱਗੇ ਕਹਿਣਗੇ ਚਾਰ ਸਾਲ ਨਹੀਂ ਕੱਟ ਸਕਦੇ, ਫਿਰ ਅੱਗੇ ਪੰਜ, ਫਿਰ ਕਹਿਣਗੇ ਸਤਾਈ ਨਹੀਂ ਜਿੱਤ ਸਕਦੇ, ਸਤਾਈ ਤੋਂ ਬਾਅਦ ਜਵਾਬ ਹੋਊ ਠੀਕ ਹੈ ਜਿੱਤ ਗਏ ਪਰ ਬੱਤੀ ਇਹ ਹੀ ਚਲੀ ਜਾਣਗੇ ਤਾਂ ਹੀ ਐਂ।
ਖਤਰੇ 'ਚ ਹੈ।
ਐਂ ਤੁਰੇ ਫਿਰਨਗੇ ਤਾਂ ਆਪਦੇ ਤੇਰਾਂ ਬੰਦੇ ਲੱਭਦੇ ਨਹੀਂ ਹੈਗੇ ਵੀ ਤੇਰਾਂ ਖੜੇ ਕੌਣ। ਮੈਨੂੰ ਤਾਂ ਕੱਲ ਦੱਸਿਆ ਇੱਕ ਬੰਦੇ ਨੇ, ਮੁੰਡਾ ਦੋਸਤ ਹੈ, ਕਹਿੰਦਾ ਜੀ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ ਟਿਕਟ ਬਾਰੇ। ਮੈਂ ਕਿਹਾ ਅੱਛਾ। ਕਹਿੰਦਾ ਹਾਂ, ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ ਅਕਾਲੀ ਦਲ ਦੀ? ਕਹਿੰਦਾ ਨਾ ਨਾ, ਉਲਟਾ। ਕਹਿੰਦਾ ਇਹ ਅਰਦਾਸ ਕਰਾਉਂਦਾ ਕਿਤੇ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ? ਪ੍ਰਮਾਤਮਾ ਬਚਾਈ ਰੱਖੇ ਇਹਨਾਂ ਟਿਕਟ ਤੋਂ। ਆਹ ਹਾਲਤ ਹੋਈ ਪਈ ਹੈ ਨਾ। ਜਥੇਦਾਰਾਂ ਨੇ ਕੁੰਡੇ ਬੰਦ ਕਰ ਲਏ, ਥੱਲੇ ਜਿਹੜੀ ਬਿਲਡ ਹੁੰਦੀ ਹੈ ਨਾ ਤਖਤਿਆਂ ਦੇ, ਉਹ 'ਚ ਵੀ ਚੁੰਨੀਆਂ ਚਾਨੀਆਂ ਜਿਹੀਆਂ ਪੋਚੇ ਫਸਾਤੇ ਕਿ ਟਿਕਟ ਥੱਲੋਂ ਦੀ ਨਾ ਕਰ ਜਾਣ ਅੰਦਰ ਨੂੰ, ਐ ਸਿਆਪਾ ਪੈ ਜੇ ਕਿਤੇ, ਲੋਕਾਂ ਕੋਲ ਕਿਵੇਂ ਜਾਵਾਂਗੇ? ਸੋ ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਣੇ ਵਰਗੀ ਹੈ, ਆਪਣੇ ਵਰਗਿਆਂ ਦੀ ਹੋਈ ਹੈ, ਦੋ ਸਾਲਾਂ ਬਾਅਦ, ਸਵਾ ਦੋ ਸਾਲਾਂ ਬਾਅਦ ਇੱਥੇ ਖੜੇ ਆ ਐਸੇ ਸਟੇਜ ਤੋਂ ਹੀ, ਅੱਜ ਵੀ ਉਹੀ ਆ।